ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੁਹਾਡਾ ਆਪਣਾ ਚੈਨਲ Dhanaula Couple Vlogs, ਅਸੀਂ ਹਾਂ Dhanaula Couple Vlog channel ਤੋਂ ਤੁਹਾਡਾ ਸਾਰਿਆਂ ਦਾ welcome ਕਰਦੇ ਹਾਂ। ਅਸੀਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ, ਤੁਸੀਂ ਸਾਡੇ ਚੈਨਲ ਨੂੰ ਇੰਨਾ ਪਿਆਰ ਦਿੱਤਾ, ਇੰਨੀ ਸਪੋਰਟ ਕੀਤੀ। ਆਪਾਂ ਆਪਣੇ ਚੈਨਲ ਦੀ ਗਰੋ ਇੱਕ ਮਹੀਨੇ ਵਿੱਚ ਵਧੀਆ ਕਰ ਲਈ, ਇਸ ਕਰਕੇ ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ। ਅੱਜ ਆਪਾਂ ਤੁਹਾਡੇ ਨਾਲ ਜ਼ਿੰਦਗੀ ਦੀਆਂ ਕੁਝ ਸੱਚਾਈਆਂ ਦੀ ਗੱਲ ਕਰਦੇ ਹਾਂ। ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕੰਮਾਂ ਦੇ ਵਿੱਚ ਉਲਝੇ ਹੋਏ ਹਾਂ। ਡੇਲੀ ਦੇ ਸਾਡੇ ਕੰਮਕਾਰ, ਸਾਡੇ ਰੋਜ਼ ਦੇ ਰੁਝੇਵੇਂ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਕੁ ਉਲਝਾ ਚੁੱਕੇ ਨੇ ਕਿ ਸਾਨੂੰ ਹੋਰ ਕਿਸੇ ਵੀ ਗੱਲ ਦਾ ਧਿਆਨ ਨਹੀਂ ਰਹਿੰਦਾ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਅਜਿਹੀ ਕਹਾਣੀ ਦੀ ਜਿਹੜੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਚਾਹੁੰਦੀ ਹਾਂ। ਇੱਕ ਵਾਰ ਦੀ ਗੱਲ ਆ, ਜਿੱਦਾਂ ਕਿ ਇਹ ਕਹਾਣੀ ਆਪਾਂ ਨੂੰ ਸਮਝਾਉਣ ਦੇ ਲਈ ਹੋਵੇ, ਜਿੱਦਾਂ ਜਿੱਥੇ ਤੱਕ ਮੇਰੀ ਸੋਚ ਆ, ਮੈਂ ਤੁਹਾਡੇ ਨਾਲ ਇਹ ਸਾਂਝੀ ਤਾਂ ਕਰਨਾ ਚਾਹੁੰਦੀ ਹਾਂ ਕਿਉਂਕਿ ਜੋ ਮੈਨੂੰ ਮਹਿਸੂਸ ਹੋਇਆ, ਮੈਨੂੰ ਲੱਗਦਾ ਕਿਤੇ ਨਾ ਕਿਤੇ ਮੇਰੀ ਇਹ ਕਹਾਣੀ ਸੁਣ ਕੇ ਤੁਹਾਨੂੰ ਵੀ ਉੱਦਾਂ ਦਾ ਹੀ ਮਹਿਸੂਸ ਹੋਵੇਗਾ। ਜੇਕਰ ਤੁਹਾਨੂੰ ਮੇਰੀ ਇਹ ਕਹਾਣੀ ਚੰਗੀ ਲੱਗੀ ਜਾਂ ਇਸ ਕਹਾਣੀ ਦੇ ਵਿੱਚ ਕੋਈ ਸੱਚਾਈ ਤੁਹਾਨੂੰ ਲੱਗੀ ਵੀ ਹਾਂ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਅਜਿਹਾ ਕਰ ਰਹੇ ਹਾਂ ਜਾਂ ਸਾਡੀ ਜ਼ਿੰਦਗੀ ਦੇ ਵਿੱਚ ਅਜਿਹਾ ਬੀਤ ਰਿਹਾ ਜੋ ਅਸੀਂ ਅੱਖਾਂ ਤੋਂ ਓਹਲੇ ਕਰੀ ਬੈਠੇ ਹਾਂ, ਜਿਹਨੇ ਸਾਡੀ ਜ਼ਿੰਦਗੀ ਦੇ ਵਿੱਚ ਚੰਗੀ ਤਰ੍ਹਾਂ ਕੰਮ ਆਉਣਾ, ਤਾਂ ਜ਼ਰੂਰ ਮੇਰੀ ਇਹ ਕਹਾਣੀ ਸੁਣਨ ਤੋਂ ਬਾਅਦ ਇਸ ਕਹਾਣੀ ਦੇ ਬਲੌਗ ਦੇ ਐਂਡ 'ਤੇ ਆਪਣੇ ਕਮੈਂਟ ਜ਼ਰੂਰ ਕਰਕੇ ਜਾਣੇ। ਤੁਹਾਨੂੰ ਇਸ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਿਆ, ਤੁਸੀਂ ਕਿੰਨਾ ਇਸ ਕਹਾਣੀ ਤੋਂ ਸਿੱਖਿਆ, ਤਾਂ ਉਹਦੇ ਬਾਰੇ ਆਪਣੀ ਰਾਏ ਜ਼ਰੂਰ ਦੇ ਕੇ ਜਾਣੀ। ਇਹਦੇ ਲਈ ਤੁਹਾਡਾ Dhanaula Couple Vlog channel ਵੱਲੋਂ ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਚੈਨਲ 'ਤੇ ਆਉਣੇ ਹੋ, ਆਪਣਾ ਟਾਈਮ ਦਿੰਦੇ ਹੋ, ਸਾਡੀਆਂ ਗੱਲਾਂ ਸੁਣਦੇ ਹੋ, ਸਾਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਹੁਣ ਆਪਾਂ ਆਉਣੇ ਹਾਂ ਉਸ ਮੁੱਦੇ ਦੀ ਗੱਲ 'ਤੇ ਜਿਹੜੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ। ਇੱਕ ਵਾਰ ਦੀ ਗੱਲ ਆ, ਇੱਕ ਘਰ ਦੇ ਵਿੱਚ ਇੱਕ ਬਜ਼ੁਰਗ ਬਿਮਾਰ ਹੋ ਗਏ। ਉਹਨਾਂ ਨੂੰ ਪਰਿਵਾਰ ਵੱਲੋਂ, ਉਹਨਾਂ ਦੇ ਪੁੱਤ ਧੀਆਂ ਪੋਤਰਿਆਂ ਵੱਲੋਂ ਹਸਪੀਟਲ ਦੇ ਵਿੱਚ, ਹਸਪਤਾਲ ਦੇ ਵਿੱਚ ਲਿਜਾ ਕੇ ਦਾਖਲ ਕਰਵਾ ਦਿੱਤਾ ਗਿਆ। ਜਦੋਂ ਹੀ ਬਜ਼ੁਰਗ ਨੂੰ ਲੈ ਕੇ ਹਸਪਤਾਲ ਪਹੁੰਚਿਆ ਗਿਆ, ਡਾਕਟਰ ਨੇ ਕਿਹਾ ਕਿ ਇਹਨਾਂ ਨੂੰ ਆਪਾਂ ਜ਼ਿਆਦਾ ਟਾਈਮ ਨਹੀਂ ਬਚਾ ਸਕਦੇ। ਜੇ ਤੁਸੀਂ ਆਪਣੇ ਕਿਸੇ ਸਕੇ ਸੰਬੰਧੇ ਪੁੱਤਰ ਪੋਤਰਿਆਂ ਨੂੰ ਬੁਲਾਉਣਾ ਚਾਹੁੰਦੇ ਹੋ ਤਾਂ ਆਪਾਂ ਇਹਨਾਂ ਨੂੰ 2 ਦਿਨ ਆਰਟੀਫਿਸ਼ਲ, ਜਿਹਨੂੰ ਆਪਾਂ ਕਿ ਡੁਪਲੀਕੇਟ ਆਕਸੀਜਨ ਕਹਿ ਦਿੰਦੇ ਹਾਂ, ਉਹ ਦੇ ਕੇ ਰੱਖ ਸਕਦੇ ਹਾਂ। ਤੁਸੀਂ ਜਿਨ੍ਹਾਂ ਨੂੰ ਵੀ ਮਿਲਾਉਣਾ 2 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ ਮਿਲਾ ਸਕਦੇ ਹੋ। ਤਾਂ ਘਰ ਪਰਿਵਾਰ ਦੇ ਸਾਰੇ ਮੈਂਬਰਾਂ ਨੇ ਸਲਾਹ ਕੀਤੀ ਕਿ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਬੁਲਾ ਲੈਂਦੇ ਹਾਂ, ਉਹਨਾਂ ਨੂੰ ਦੱਸ ਦਿੰਦੇ ਹਾਂ ਵੀ ਆਪਣੇ ਬਜ਼ੁਰਗ ਸਿਰਫ 2 ਕੁ ਦਿਨਾਂ ਦੇ ਮਹਿਮਾਨ ਨੇ ਜ਼ਿੰਦਗੀ 'ਤੇ। ਡਾਕਟਰ ਵੱਲੋਂ ਇਹ ਸੁਨੇਹਾ ਦਿੱਤਾ ਗਿਆ ਵੀ ਜਿਹੜਾ ਵੀ ਇਹਨਾਂ ਨੂੰ ਮਿਲਣਾ ਚਾਹੁੰਦਾ ਉਹ 2 ਦਿਨਾਂ ਦੇ ਵਿੱਚ ਵਿੱਚ ਆ ਕੇ ਇਹਨਾਂ ਨੂੰ ਮਿਲ ਸਕਦਾ।
ਕੀ ਹੋਇਆ, ਸਾਰੇ ਪਰਿਵਾਰ ਵੱਲੋਂ ਆਪਣੇ ਸਕੇ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਮੈਸੇਜ ਭੇਜ ਦਿੱਤੇ ਗਏ ਕਿ ਤੁਸੀਂ ਆ ਕੇ ਬਜ਼ੁਰਗਾਂ ਨੂੰ ਮਿਲ ਸਕਦੇ ਹੋ। ਸਾਰੇ ਰਿਸ਼ਤੇਦਾਰ ਉਸੇ ਹੀ ਟਾਈਮ ਆਪਣੇ ਕੰਮ ਧੰਦੇ ਛੱਡਦੇ ਹੋਏ ਹੋਸਪਿਟਲ ਪਹੁੰਚੇ। ਉੱਥੇ ਪਹੁੰਚ ਕੇ ਉਹਨਾਂ ਨੇ ਦੇਖਿਆ ਕਿ ਬਜ਼ੁਰਗ ਬੋਲ ਤਾਂ ਨਹੀਂ ਰਹੇ, ਪਰ ਇੱਕ ਵੈਂਟੀਲੇਟਰ 'ਤੇ ਪਾ ਕੇ ਉਹਨਾਂ ਨੂੰ ਆਕਸੀਜਨ ਦਿੱਤੀ ਜਾ ਰਹੀ ਆ। ਨਕਲੀ ਸਾਹਾਂ ਦੇ ਨਾਲ ਉਹ ਕੁਛ ਕੁ ਜਿਉਂਦੇ, ਕੁਛ ਕੁ ਮਰਿਆਂ ਦੇ ਬਰਾਬਰ ਹੋਏ ਹੋਏ ਨੇ। ਰਿਸ਼ਤੇਦਾਰ, ਪੁੱਤ, ਧੀਆਂ ਸਾਰੇ ਉਸ ਬਜ਼ੁਰਗ ਦੇ ਦਰਸ਼ਨ ਕੀਤੇ, ਉਹਨਾਂ ਨਾਲ ਆਪਦੇ ਵੱਲੋਂ ਗੱਲਾਂ ਕੀਤੀਆਂ, ਪਰ ਬਜ਼ੁਰਗਾਂ ਵੱਲੋਂ ਕੋਈ ਵੀ ਰਿਪਲਾਈ ਨਾ ਹੋਇਆ। ਉਸ ਤੋਂ ਥੋੜ੍ਹੇ ਟਾਈਮ ਬਾਅਦ ਬਜ਼ੁਰਗਾਂ ਦੀ ਹੋਸਪਿਟਲ ਦੇ ਵਿੱਚ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਜਿਵੇਂ ਹੀ ਸਾਰੇ ਰਿਸ਼ਤੇਦਾਰ, ਸਾਕ ਸੰਬੰਧੀਆਂ ਦੀ ਰਾਏ ਹੋਈ ਕਿ ਆਪਾਂ ਹੁਣ ਇਹਨਾਂ ਨੂੰ ਘਰ ਲਿਜਾ ਕੇ ਇਹਨਾਂ ਦਾ ਸੰਸਕਾਰ ਕਰਨਾ ਹੈ, ਤਾਂ ਪੁੱਤ ਨੇ ਸੋਚਿਆ ਕਿ ਹਾਂ, ਮੈਂ ਪਹਿਲਾਂ ਕਾਊਂਟਰ 'ਤੇ ਜਾ ਕੇ, ਰਿਸੈਪਸ਼ਨ 'ਤੇ ਜਾ ਕੇ ਆਪਣੇ ਪਿਓ ਦੇ ਉੱਪਰ ਜੋ ਵੀ ਖਰਚ ਹੋਇਆ ਉਹਦਾ ਹਿਸਾਬ ਕਰ ਆਵਾਂ, ਉਹ ਤੋਂ ਬਾਅਦ ਹੀ ਹਸਪਤਾਲ ਵਾਲੇ ਮੈਨੂੰ ਲਾਸ਼ ਨੂੰ ਲੈ ਕੇ ਜਾਣ ਦੇਣਗੇ। ਜਿਵੇਂ ਹੀ ਪੁੱਤਰ ਹੋਸਪਿਟਲ ਦੇ ਰਿਸੈਪਸ਼ਨ 'ਤੇ ਪਹੁੰਚਿਆ, ਉੱਥੇ ਜਾ ਕੇ ਗੱਲ ਕੀਤੀ ਕਿ ਸਾਡਾ ਬਿੱਲ ਕਲੀਅਰ ਕਰ ਦਿਓ, ਅਸੀਂ ਆਪਣੇ ਬਜ਼ੁਰਗਾਂ ਨੂੰ ਘਰ ਲੈ ਕੇ ਜਾਣਾ ਹੈ। ਰਿਸੈਪਸ਼ਨ ਵੱਲੋਂ ਜਵਾਬ ਦਿੱਤਾ ਗਿਆ ਕਿ ਤੁਹਾਡਾ 2 ਦਿਨਾਂ ਦਾ 1,40,000 ਰੁਪਇਆ ਖਰਚਾ ਆ ਗਿਆ, ਤੁਸੀਂ ਕਾਊਂਟਰ 'ਤੇ ਇਸ ਨੂੰ ਜਮ੍ਹਾਂ ਕਰਵਾ ਕੇ ਆਪਣੀ ਫਾਈਲ ਜਮ੍ਹਾਂ ਕਰਵਾ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਕੇ ਘਰ ਚਲੇ ਜਾਓ। ਇਸ ਨਾਲ ਕੀ ਹੋਇਆ, ਉਸਦੇ ਪੁੱਤਰ ਨੇ ਜੋ ਵੀ ਖਰਚਾ ਹਸਪਤਾਲ ਵੱਲੋਂ ਉਹਨੂੰ ਦਿੱਤਾ ਗਿਆ ਉਹ ਸਾਰਾ ਭਰਤਾ। ਭਰਨ ਤੋਂ ਬਾਅਦ ਆਪਣੇ ਪਿਤਾ ਜੀ ਨੂੰ ਘਰ ਲੈ ਗਿਆ। ਘਰੇ ਲਿਜਾ ਕੇ ਸੰਸਕਾਰ ਕਰਨ ਤੋਂ ਪਹਿਲਾਂ ਉਹ ਸਿੱਧਾ ਗੁਰੂ ਘਰ ਚਲਿਆ ਗਿਆ। ਗੁਰਦੁਆਰਾ ਸਾਹਿਬ ਪਹੁੰਚ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਬੈਠ ਕੇ ਉਸਨੇ ਆਪਣੀ ਨੀਵੀਂ ਪਾ ਲਈ ਅਤੇ ਬਹੁਤ ਜ਼ਿਆਦਾ ਰੋਇਆ। ਰੋਣ ਨਾਲ ਉਹਨੇ ਇਹ ਗੱਲ ਸਾਂਝੀ ਕੀਤੀ, ਉਹ ਇਹ ਗੱਲ ਆਪਣੇ ਆਪ ਅਤੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਕਰ ਰਿਹਾ ਸੀ ਕਿ ਤੁਸੀਂ ਸਾਨੂੰ ਇੰਨੇ ਜ਼ਿਆਦਾ ਅਣਮੁੱਲੇ ਸਾਹ ਦਿੱਤੇ ਨੇ ਜਿਹਦੀ ਸਾਡੇ ਤੋਂ ਤੁਸੀਂ ਕੋਈ ਕੀਮਤ ਨਹੀਂ ਮੰਗਦੇ। ਅੱਜ ਹਸਪਤਾਲ ਨੇ ਸਾਡੇ ਤੋਂ 2 ਦਿਨਾਂ ਦੇ 1,40,000 ਰੁਪਈਏ ਲੈ ਲਏ, ਜਿਹੜੇ ਕਿ ਸਾਨੂੰ ਡੁਪਲੀਕੇਟ ਸਾਹ ਦੇਣ ਦੀ ਕੀਮਤ ਉਹਨਾਂ ਨੇ ਸਾਡੇ ਤੋਂ 2 ਦਿਨਾਂ ਦੀ ਲੈ ਲਈ। ਪਰ ਜਦੋਂ ਤੋਂ ਅਸੀਂ ਇਸ ਧਰਤੀ 'ਤੇ ਆਏ ਹਾਂ, ਸਾਡਾ ਜਨਮ ਹੋਇਆ, ਤੁਸੀਂ ਕਦੇ ਵੀ ਸਾਡੇ ਸਾਹਾਂ ਦੀ ਗਿਣਤੀ ਦਾ ਮੁੱਲ ਨਹੀਂ ਪਾਇਆ ਅਤੇ ਸਾਡੇ ਤੋਂ ਕਦੇ ਵੀ 1 ਰੁਪਈਆ ਇਹ ਨਹੀਂ ਕਿਹਾ ਵੀ ਅੱਜ ਤੈਨੂੰ ਜਿੰਨੇ ਸਾਹ ਦਿੱਤੇ ਨੇ ਮੈਨੂੰ ਇਹਨਾਂ ਦੀ ਕੀਮਤ ਚਾਹੀਦੀ ਆ। ਪਰ ਅਸੀਂ ਕਦੇ ਵੀ ਤੁਹਾਡਾ ਸ਼ੁਕਰਾਨਾ ਨਹੀਂ ਕੀਤਾ, ਕੁਦਰਤ ਦਾ ਕਦੇ ਵੀ ਸ਼ੁਕਰਾਨਾ ਅਸੀਂ ਨਹੀਂ ਕਰਦੇ। ਇਹ ਸਾਡੀ ਜ਼ਿੰਦਗੀ ਦੀ ਅਸਲ ਸੱਚਾਈ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ, ਪਰਮਾਤਮਾ ਵੱਲੋਂ, ਕੁਦਰਤ ਵੱਲੋਂ ਜੋ ਸਾਨੂੰ ਦਿੱਤਾ ਜਾਂਦਾ ਉਹਦਾ ਕਦੇ ਵੀ ਸ਼ੁਕਰਾਨਾ ਆਪਣੀ ਜ਼ਿੰਦਗੀ ਵਿੱਚ ਨਹੀਂ ਕੀਤਾ।
1,40,000 ਦੇ ਵਿੱਚ ਸਾਨੂੰ ਸਿਰਫ 2 ਦਿਨਾਂ ਦੇ ਸਾਹ ਮਿਲੇ ਨੇ। ਅਸੀਂ ਜੇ ਅੱਜ ਤੋਂ ਲੈ ਕੇ ਜਦੋਂ ਤੋਂ ਸਾਡਾ ਜਨਮ ਹੋਇਆ ਆਪਣੀ ਜ਼ਿੰਦਗੀ ਦੇ ਸਾਹਾਂ ਦੀ ਗਿਣਤੀ ਦਾ ਮੁੱਲ ਪਾਈਏ ਤਾਂ ਹੋ ਸਕਦਾ, ਉਹਨੇ ਪਰਮਾਤਮਾ ਅੱਗੇ ਇਹ ਕਿਹਾ ਵੀ ਜੇ ਹੋ ਸਕਦਾ ਤਾਂ ਅਸੀਂ ਤੇਰੀ ਕੀਮਤ ਕਦੇ ਅਦਾ ਨਹੀਂ ਕਰ ਸਕਦੇ, ਪਰ ਤੂੰ ਸਾਡੇ ਤੋਂ ਕਦੇ ਰੁਪਈਆ ਵੀ ਨਹੀਂ ਮੰਗਿਆ। ਜੇ ਅਸੀਂ ਤੇਰਾ ਮੁੱਲ ਤਾਰਨ 'ਤੇ ਆਈਏ ਤਾਂ ਸਾਡਾ ਸਭ ਕੁਛ ਵਿਕ ਜੂ ਅਤੇ ਅਸੀਂ ਤੇਰੀ ਇੱਕ ਦਿਨ ਦੇ ਸਾਹਾਂ ਦੀ ਕੀਮਤ ਵੀ ਨਹੀਂ ਉਤਾਰ ਸਕਦੇ। ਹੁਣ ਇਹਦੇ ਵਿੱਚ ਸੋਚਣ ਵਾਲੀ ਗੱਲ ਇਹ ਆ ਕਿ ਇਹ ਸੱਚਾਈ ਆ, ਅਸੀਂ ਕੁਦਰਤ ਨਾਲੋਂ ਕਿੰਨੇ ਜ਼ਿਆਦਾ ਟੁੱਟ ਗਏ ਹਾਂ। ਅਸੀਂ ਕਦੇ ਕਿਸੇ ਚੀਜ਼ ਦਾ ਸ਼ੁਕਰਾਨਾ ਨਹੀਂ ਕਰਦੇ। ਸਾਨੂੰ ਪਰਮਾਤਮਾ ਨੇ ਜੋ ਵੀ ਦਿੱਤਾ, ਅਸੀਂ ਕਦੇ ਉਹਦੇ ਬਾਰੇ ਨਹੀਂ ਸੋਚਿਆ। ਅਸੀਂ ਦਿਨੋਂ ਦਿਨ ਦਰਖਤ ਵੀ ਕੱਟ ਰਹੇ ਹਾਂ ਜਿਹੜੇ ਸਾਨੂੰ ਫ੍ਰੀ ਆਕਸੀਜਨ ਦੇ ਰਹੇ ਨੇ। ਨਾ ਹੀ ਅਸੀਂ ਕਦੇ ਪਰਮਾਤਮਾ ਨੂੰ ਯਾਦ ਕੀਤਾ, ਕਿਉਂਕਿ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਇੰਨੇ ਕੁ ਉਲਝ ਚੁੱਕੇ ਹਾਂ, ਕੰਮਕਾਰ ਦੇ ਵਿੱਚ ਇੰਨੇ ਬਿਜੀ ਹੋ ਚੁੱਕੇ ਹਾਂ ਕਿ ਸਾਨੂੰ ਇਹ ਗੱਲਾਂ ਦਾ ਧਿਆਨ ਹੀ ਨਹੀਂ ਰਿਹਾ ਕਿ ਹਾਂ, ਅਸੀਂ ਜੋ ਆਪਦੀ ਅਸਲ ਜ਼ਿੰਦਗੀ ਦੇ ਵਿੱਚ ਇੱਥੇ ਕਰਨ ਆਏ ਹਾਂ ਉਹ ਨਹੀਂ ਕਰ ਰਹੇ। ਨਾ ਹੀ ਅਸੀਂ ਪਰਮਾਤਮਾ ਦਾ ਕਿਸੇ ਵੇਲੇ ਸ਼ੁਕਰਾਨਾ ਕਰ ਰਹੇ ਹਾਂ, ਨਾ ਹੀ ਅਸੀਂ ਕਦੇ ਕੁਦਰਤ ਦੇ ਇੰਨੇ ਕੁ ਧੰਨਵਾਦੀ ਹੋਏ ਹਾਂ ਕਿ ਅਸੀਂ ਉਹਨੂੰ ਦੱਸ ਸਕੀਏ ਕਿ ਅਸੀਂ ਤੈਨੂੰ ਕਿੰਨਾ ਪਿਆਰ ਕਰਦੇ ਹਾਂ। ਜਿੱਥੇ ਸਾਡਾ ਦਿਲ ਕਰਦਾ ਅਸੀਂ ਦਰਖਤ ਵੱਢ ਦਿੰਦੇ ਹਾਂ, ਕਦੇ ਵੀ ਦਰਖਤ ਨਹੀਂ ਲਾਉਂਦੇ। ਤਾਂ ਮੇਰੇ ਵੱਲੋਂ ਸਾਰਿਆਂ ਨੂੰ ਇਹ ਰਿਕੁਐਸਟ ਆ ਕਿ ਜਦੋਂ ਵੀ ਤੁਹਾਡੀ ਕੋਈ ਐਨੀਵਰਸਰੀ, ਕੋਈ ਬਰਥਡੇ ਹੁੰਦਾ ਤਾਂ ਇੱਕ ਤਾਂ ਦਰਖਤ ਜ਼ਰੂਰ ਲਾਇਆ ਕਰੋ। ਦੂਸਰੀ ਗੱਲ, ਇਹਦੇ ਨਾਲ ਸਾਨੂੰ ਆਕਸੀਜਨ ਮਿਲਦੀ ਹੈ ਅਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਸਾਹ ਨੇ ਜਿਹੜੇ ਸੌਖੇ ਹੋ ਜਾਣਗੇ। ਦੂਜਾ, ਇੱਕ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਕਿ ਤੂੰ ਸਾਨੂੰ ਇੰਨੀ ਅਣਮੁੱਲੀ ਜ਼ਿੰਦਗੀ ਦਿੱਤੀ ਆ, ਇੰਨੇ ਸਾਹ ਬਖਸ਼ੇ ਨੇ ਜਿਨ੍ਹਾਂ ਦਾ ਤੂੰ ਸਾਡੇ ਤੋਂ ਕਦੇ ਹਿਸਾਬ ਨਹੀਂ ਮੰਗਿਆ। ਅਸੀਂ ਜ਼ਿੰਦਗੀ ਜਿਉਂ ਕੇ ਜਾਂਦੇ ਹਾਂ, ਪਰ ਅਸੀਂ ਕਦੇ ਵੀ ਤੇਰੇ ਕਿਸੇ ਵੀ ਕੰਮ ਦੀ, ਜੋ ਦਿੱਤੇ ਗਏ ਸਾਹ ਨੇ, ਉਹਦੀ ਕਦਰ ਨਹੀਂ ਪਾਈ। ਉਹਦੇ ਲਈ ਉਹਦੇ ਤੋਂ ਮਾਫੀ ਜ਼ਰੂਰ ਮੰਗਿਆ ਕਰੋ ਕਿ ਸਾਡੇ ਤੋਂ ਜੋ ਗਲਤੀਆਂ ਜ਼ਿੰਦਗੀ 'ਚ ਹੋਈਆਂ ਨੇ ਜਾਂ ਅਸੀਂ ਕਦੇ ਤੇਰਾ ਸ਼ੁਕਰਾਨਾ ਨਹੀਂ ਕੀਤਾ, ਉਹਦੇ ਲਈ ਪਰਮਾਤਮਾ ਤੂੰ ਸਾਨੂੰ ਮਾਫ ਕਰ ਦੇ। ਪਰ ਸਾਨੂੰ ਕਦੇ ਵੀ ਰੱਬ ਨੂੰ ਭੁੱਲਣਾ ਨਹੀਂ ਚਾਹੀਦਾ। ਇੱਦਾਂ ਦੀ ਇੱਕ ਸੱਚਾਈ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਚਾਹੁੰਦੀ ਹਾਂ। ਜਿਵੇਂ ਕਿ ਆਪਾਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਘਰਾਂ ਦੇ ਵਿੱਚ ਹਮੇਸ਼ਾ ਸਿਖਾਉਂਦੇ ਹਾਂ ਕਿ ਬੇਟਾ 100 ਨੰਬਰ 'ਤੇ ਪੁਲਿਸ ਨੂੰ ਕਾਲ ਕੀਤੀ ਜਾਂਦੀ ਆ ਅਤੇ 108 ਨੰਬਰ ਐਂਬੂਲੈਂਸ ਦਾ ਹੁੰਦਾ। ਅੱਜ ਆਪਾਂ ਇੱਕ ਅਜਿਹੀ ਗੱਲ ਕਰਦੇ ਹਾਂ, ਜਿਵੇਂ ਹੀ ਆਪਾਂ ਕਿਸੇ ਵੀ ਬੱਚੇ ਨੂੰ ਖੜ੍ਹਾ ਕੇ ਪੁੱਛਦੇ ਹਾਂ ਵੀ ਬੇਟਾ 108 ਨੰਬਰ ਕੀ ਹੁੰਦਾ, ਤਾਂ ਸਾਰੇ ਬੱਚੇ ਤੁਹਾਨੂੰ ਇਹੀ ਦੱਸਣਗੇ। ਜਿਵੇਂ ਕਿ ਮੇਰਾ ਬੱਚਾ ਵੀ, ਮੈਂ ਇੱਕ ਟੀਚਰ ਹਾਂ, ਮੇਰੇ ਬੱਚੇ ਨੂੰ ਵੀ ਮੈਂ ਇਹੀ ਦੱਸਿਆ ਹੋਇਆ ਵੀ ਬੇਟਾ 108 ਨੰਬਰ 'ਤੇ ਐਂਬੂਲੈਂਸ ਕਾਲ ਹੁੰਦੀ ਆ। ਸਾਰੇ ਬੱਚੇ ਜਾਂ ਸਾਰੇ ਘਰ ਦੇ ਵਿੱਚ ਵੱਡੇ ਛੋਟੇ ਜੋ ਵੀ ਨੇ, ਸਾਰੇ ਤੁਹਾਨੂੰ ਇਹੀ ਦੱਸਣਗੇ ਵੀ 108 ਨੰਬਰ 'ਤੇ ਜਿਹੜੀ ਕਾਲ ਆ ਉਹ ਐਂਬੂਲੈਂਸ ਨੂੰ ਜਾਂਦੀ ਆ। ਪਰ ਕਦੇ ਵੀ ਤੁਹਾਨੂੰ ਕਿਸੇ ਤੋਂ ਇਹ ਰਿਪਲਾਈ ਨਹੀਂ ਮਿਲੂ ਕਿ 108 ਨੰਬਰ ਜ਼ਿੰਦਗੀ ਦਾ ਨਾਂ ਉਹ ਕਿਵੇਂ ਆ। ਮੈਂ ਤੁਹਾਡੇ ਨਾਲ ਸਾਂਝਾ ਕਰਦੀ ਹਾਂ।
ਜਿਵੇਂ ਕਿ 108 ਨੰਬਰ ਤੇ ਤੁਸੀਂ ਕਾਲ ਕਰਦੇ ਹੋ ਤਾਂ ਐਂਬੂਲੈਂਸ ਆਉਂਦੀ ਆ, ਤਾਂ ਬੱਚਿਆਂ ਦੇ ਮਨ ਦੇ ਵਿੱਚ ਇਹੀ ਵਸਿਆ ਹੋਇਆ ਵੀ 108 ਨੰਬਰ ਸਿਰਫ ਐਂਬੂਲੈਂਸ ਦਾ ਨੰਬਰ ਆ। ਤੇ ਆਪਾਂ ਵੀ ਕਿਤੇ ਨਾ ਕਿਤੇ ਆਪਣੀ ਹੀ ਗਲਤੀ ਆ, ਆਪਾਂ ਆਪਣੇ ਬੱਚਿਆਂ ਨੂੰ ਦੱਸਦੇ ਵੀ ਇਹੀ ਆ ਕਿ 108 ਨੰਬਰ ਤੇ ਜਿਹੜੀ ਕਾਲ ਹੁੰਦੀ ਆ ਉਹ ਸਿਰਫ ਐਂਬੂਲੈਂਸ ਨੂੰ ਜਾਂਦੀ ਆ। ਬੱਚਿਆਂ ਨੇ ਜੋ ਤੁਸੀਂ ਦੱਸਿਆ ਉਹਦੇ ਤੇ ਰੱਟਾ ਲਾ ਲਿਆ ਤੇ ਜਦੋਂ ਵੀ ਜ਼ਿੰਦਗੀ 'ਚ ਉਹਨਾਂ ਨੂੰ ਕੋਈ ਪੁੱਛੂਗਾ ਤਾਂ ਉਹਨਾਂ ਨੇ ਇਹੀ ਕਹਿਣਾ ਕਿ 108 ਨੰਬਰ ਐਂਬੂਲੈਂਸ ਦਾ ਨੰਬਰ ਆ। ਪਰ ਅਸਲ ਸੱਚਾਈ ਕੀ ਆ? ਪੁਰਾਣੇ ਸਮਿਆਂ ਦੇ ਵਿੱਚ ਸਾਡੇ ਬਜ਼ੁਰਗ ਇੱਕ ਮਾਲਾ ਦਾ ਜਾਪ ਕਰਦੇ ਸੀ। ਮਾਲਾ ਦੇ ਮਣਕੇ ਹੁੰਦੇ ਨੇ 108, ਤਾਂ ਉਹਦਾ ਨਾਮ ਆ ਜ਼ਿੰਦਗੀ। ਜਿਵੇਂ ਇੱਕ ਨੰਬਰ ਨੂੰ ਸਮਝ ਲਓ ਤੁਸੀਂ ਪਰਮਾਤਮਾ, 0 0 ਕੌਣ ਆ? ਅਸੀਂ ਜਿਹੜੇ ਵਿਚਾਲੇ ਆ, ਸਾਡੀ ਕੋਈ ਵੈਲਿਊ ਨਹੀਂ। 8 ਨੰਬਰ ਦਾ ਨਾਮ ਆ ਮਾਇਆ। ਮਾਇਆ ਦਾ ਜਿੱਦਾਂ ਆਠਾ ਪੈਂਦਾ ਉੱਦਾਂ ਹੀ ਘੇਰਾ, ਇੱਦਾਂ ਆਠਾ ਪਾਉਣੇ ਆਪਾਂ, ਉਸ ਤਰੀਕੇ ਨਾਲ ਹੀ ਆਪਾਂ ਮਾਇਆ ਦੇ ਜੰਜਾਲ ਦੇ ਵਿੱਚ ਉਲਝੇ ਹੋਏ ਆ। ਇਹ ਸੱਚਾਈ ਹੈ ਜ਼ਿੰਦਗੀ ਦੀ। ਪਰਮਾਤਮਾ ਨੇ ਤੁਹਾਨੂੰ ਮੌਕਾ ਦੇਤਾ ਵੀ ਤੁਹਾਡੇ ਕੋਲੇ 108 ਆ, ਇਹਦਾ ਮਤਲਬ ਹੈਗਾ ਜ਼ਿੰਦਗੀ। ਇੱਕ ਨੰਬਰ ਤੇ ਹੈਗਾ ਮੈਂ, ਪਰਮਾਤਮਾ ਕਹਿੰਦਾ ਇੱਕ ਤੇ ਮੈਂ ਆ, 0 ਤੇ ਕੋਈ ਵੈਲਿਊ ਨਹੀਂ, ਤੁਸੀਂ ਖੁਦ ਖੜੇ ਹੋ। 8 ਨੰਬਰ ਤੇ ਹੈਗੀ ਆ ਮਾਇਆ ਦਾ ਜਾਲ। ਸੋਚਣਾ ਕਿਹਨੇ ਆ? ਤੁਸੀਂ, ਵੀ ਤੁਸੀਂ ਇੱਕ ਨੰਬਰ ਤੇ ਜਾਣਾ, 0 ਨੇ ਜਾਂ 8 ਤੇ ਜਾਣਾ। ਇੱਕ ਨੰਬਰ ਤੇ ਮਿਲੂਗਾ ਤੁਹਾਨੂੰ ਪਰਮਾਤਮਾ ਦਾ ਨਾਮ, 8 ਨੰਬਰ ਤੇ ਤੁਹਾਨੂੰ ਮਿਲੂਗਾ ਮਾਇਆ ਦਾ ਜਾਲ। ਹੁਣ ਜੇ ਆਪਾਂ 8 ਦਾ ਪਹਾੜਾ ਪੜ੍ਹਦੇ ਹਾਂ, ਤੁਸੀਂ ਸਾਰੇ ਸੋਚ ਕੇ ਦੇਖੋ, 8 ਦਾ ਪਹਾੜਾ ਪੜ੍ਹੋ, 8 16 24 32, ਤੇ ਉਹਨਾਂ ਦਾ ਟੋਟਲ ਕਰਦੇ ਜਾਓ। 8 ਤੇ 1, ਪਹਿਲਾਂ 8 ਆ ਗਿਆ, 8 ਤੋਂ ਬਾਅਦ 16 ਆ ਗਿਆ, 6 ਤੇ 1 7, 8 ਤੀਆ 24, 24 ਹੋ ਗਿਆ, 4 ਤੇ 2 6, ਨੀਚੇ ਨੂੰ ਕਿੱਧਰ ਜਾ ਰਿਹਾ? ਘਟਦਾ ਤੁਰਿਆ ਜਾ ਰਿਹਾ। ਮਾਇਆ ਦੇ ਜਾਲ 'ਚ ਫਸੋਗੇ ਤਾਂ ਜ਼ਿੰਦਗੀ ਘਟਦੀ ਤੁਰੀ ਜਾਊ, ਵੱਧਦੀ ਨਹੀਂ। ਦੂਸਰੇ ਪਾਸੇ ਆਪਾਂ 9 9 ਦਾ ਪਹਾੜਾ ਕਿਉਂ ਪੜਾਂਗੇ? ਕਿਉਂਕਿ ਪਰਮਾਤਮਾ ਦਾ ਨਾਮ 9, 9 ਦੂਣੀ 18, 9 ਤੀਆ 27, ਟੋਟਲ ਕਰਦੇ ਜਾਓ। ਪਹਿਲਾਂ 9 ਆ ਗਿਆ, 9 ਦੂਣਾ 27, 7 ਤੇ 2 9 ਆ ਗਿਆ, ਸੌਰੀ 9 ਦੂਣੀ 18, 8 ਤੇ 1 9 ਆ ਗਿਆ, 9 ਤੀਆ 27, 7 ਤੇ 2 9 ਆ ਗਿਆ। ਐਂਡ ਤੱਕ ਜਾਊਗਾ ਕੌਣ? ਨਾਮ। ਐਂਡ ਤੇ ਜਾ ਕੇ ਆਪਾਂ ਨੂੰ ਮਿਲਿਆ ਕੀ ਆ? ਪਰਮਾਤਮਾ ਦਾ ਨਾਮ। ਕਿਤੇ ਘਟਿਆ ਨਹੀਂ, ਜ਼ਿੰਦਗੀ ਦੇ ਵਿੱਚ ਵੱਧ ਰਿਹਾ। ਪਰ ਆਪਾਂ ਕੀ ਆ, ਸੱਚਾਈ ਕੀ ਆ, ਆਪਾਂ ਜਾ ਕਿੱਧਰਲੇ ਪਾਸੇ ਰਹੇ ਹਾਂ? 8 ਵਾਲੇ ਪਾਸੇ। ਸਵੇਰੇ ਉੱਠਣਾ, ਕੰਮਾਂ ਤੇ ਜਾਣਾ, ਭੱਜਣਾ, ਕਮਾਈਆਂ ਕਰਨੀਆਂ, ਮਾਇਆ ਜੋੜਨੀ, ਚੱਲ ਜਾਣੀ, ਜਿਹੜੀ ਕਿ ਸਾਡੇ ਜਮਾਂ ਕੰਮ ਨਹੀਂ ਆਉਣੀ। ਇਹ ਕਿਹਦੇ ਲਈ ਜੋੜ ਰਹੇ ਹਾਂ ਆਪਾਂ? ਆਪਣੇ ਪਿਛਲੇ ਪਰਿਵਾਰ ਦੇ ਲਈ। ਆਪਣੇ ਨਾਲ ਕੀ ਜਾਊਗਾ? ਕੁਛ ਵੀ ਨਹੀਂ, ਹੈ ਨਾ। ਜੇ ਆਪਾਂ 9 ਦੇ ਪਹਾੜੇ ਨਾਲ ਜੁੜਦੇ ਹਾਂ, ਮਤਲਬ ਇੱਕ ਨੰਬਰ ਨਾਲ ਜੁੜਦੇ ਹਾਂ 108 ਚੋਂ, ਤਾਂ ਆਪਾਂ ਕਿਹਦੇ ਨਾਲ ਜੁੜ ਜਾਂਦੇ ਹਾਂ? ਪਰਮਾਤਮਾ ਦੇ ਨਾਮ ਨਾਲ। 8 ਨਾਲ ਜੁੜਾਂਗੇ ਤਾਂ ਮਾਇਆ ਦੇ ਜਾਲ ਦੇ ਵਿੱਚ ਫਸ ਜਾਂਗੇ। ਉਹਦੇ ਨਾਲ ਕੀ ਹੋਊਗਾ ਵੀ 8 ਨੰਬਰ ਦੇ ਪਹਾੜੇ ਦੇ ਹਿਸਾਬ ਨਾਲ ਸਾਡੀ ਜ਼ਿੰਦਗੀ ਹੈ ਜਿਹੜੀ ਉਹ ਘਟਣੀ ਸ਼ੁਰੂ ਹੋ ਜੂ ਤੇ ਜ਼ਿੰਦਗੀ ਦੇ ਵਿੱਚ ਅਸੀਂ ਘਟ ਹੀ ਜਾਣਾ। ਨਾਮ ਨਾਲ ਜੁੜਾਂਗੇ, ਜ਼ਿੰਦਗੀ ਦੇ ਵਿੱਚ ਬਹੁਤ ਕੁਛ ਪਾ ਲਾਂਗੇ ਜਿਹੜਾ ਸਾਡੇ ਨਾਲ ਵੀ ਜਾਊਗਾ, ਪਰ ਮਾਇਆ ਨੇ ਸਾਡੇ ਨਾਲ ਨਹੀਂ ਜਾਣਾ।
ਇਹ ਸੀ ਆਪਣੀ ਅਸਲੀ ਜ਼ਿੰਦਗੀ ਦੀਆਂ ਦੋ ਸੱਚਾਈਆਂ, ਜਿਹੜੀਆਂ ਮੈਨੂੰ ਲੱਗਦਾ ਸੀ ਕਿ ਮੈਨੂੰ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਪਹਿਲਾਂ ਵਾਲੀ ਮੈਂ ਜੋ ਤੁਹਾਨੂੰ ਕਹਾਣੀ ਸੁਣਾਈ ਸੀ, ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਸੱਚਾਈ ਆ ਜਿਹੜੀ ਨੂੰ ਆਪਾਂ ਅਣਦੇਖਿਆ ਕਰ ਦਿੰਦੇ ਹਾਂ। ਇੱਕ ਵਾਰੀ ਹੁਣ ਵੀ ਤੁਸੀਂ ਮੇਰੀ ਇਹ ਵੀਡੀਓ ਦੇਖਣ ਤੋਂ ਬਾਅਦ 2 ਮਿੰਟਾਂ ਲਈ ਜ਼ਰੂਰ ਸੋਚੋਗੇ, ਪਰ ਕੱਲ੍ਹ ਤੋਂ ਫੇਰ ਤੁਹਾਡੀ ਨਵੀਂ ਜ਼ਿੰਦਗੀ ਸ਼ੁਰੂ ਹੋ ਜੂਗੀ, ਤੁਸੀਂ ਇਸ ਗੱਲ ਤੇ ਨਹੀਂ ਸੋਚੋਗੇ। ਅਗਲੀ ਕਹਾਣੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ 108 ਵਾਲੀ। ਇੱਕ ਵਾਰ ਆਪਣੇ ਬੱਚਿਆਂ ਨੂੰ ਬਿਠਾ ਕੇ 10 ਮਿੰਟ ਕੱਢ ਕੇ ਜ਼ਰੂਰ ਸਮਝਾਇਓ ਵੀ 108 ਦਾ ਮਤਲਬ ਹੁੰਦਾ ਕੀ ਆ। ਮੈਂ ਤੁਹਾਡਾ Dhanaula couple vlogs channel ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੀਆਂ ਦੱਸੀਆਂ ਹੋਈਆਂ ਇਹ ਕਹਾਣੀਆਂ ਤੁਹਾਨੂੰ ਜੇ ਵਧੀਆ ਲੱਗੀਆਂ, ਜ਼ਿੰਦਗੀ ਦੀ ਸੱਚਾਈ ਤੁਹਾਨੂੰ ਵਧੀਆ ਲੱਗੀ ਸੁਣ ਕੇ, ਤੇ ਅਸਲ ਦੇ ਵਿੱਚ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਕਰ ਰਹੇ ਹਾਂ। ਜੇ ਤੁਹਾਨੂੰ ਲੱਗਦਾ ਵੀ ਹਾਂ ਆਪਾਂ ਇਹਨਾਂ ਚੀਜ਼ਾਂ ਨੂੰ ਕਰ ਰਹੇ ਹਾਂ ਤੇ ਆਪਾਂ ਕਿਤੇ ਨਾ ਕਿਤੇ ਗਲਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਆਪਾਂ ਜੋ ਦੱਸ ਰਹੇ ਹਾਂ ਉਹ ਉਹਨਾਂ ਨੂੰ ਫੋਲੋ ਕਰ ਰਹੇ ਨੇ ਤੇ ਆਪਾਂ ਵੀ ਉਹਨਾਂ ਨੂੰ ਉਹੀ ਦੱਸ ਰਹੇ ਹਾਂ ਜੋ ਆਪਾਂ ਨੂੰ ਪਹਿਲਾਂ ਤੋਂ ਪਤਾ, ਕਿਉਂਕਿ ਆਪਾਂ ਨੂੰ ਵੀ ਆਪਣੇ ਬਜ਼ੁਰਗਾਂ ਵੱਲੋਂ ਇਹ ਚੀਜ਼ਾਂ ਉਹ ਦੱਸਣਾ ਚਾਹੁੰਦੇ ਆ, ਪਰ ਆਪਾਂ ਟਾਈਮ ਨਹੀਂ ਦਿੰਦੇ, ਉਹਨਾਂ ਤੋਂ ਸਿੱਖਦੇ ਨਹੀਂ ਹੈਗੇ। ਤਾਂ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਸਮਝਿਆ। ਤੁਸੀਂ ਵੀ ਸਾਰੇ ਆਪਣੇ ਬੱਚਿਆਂ ਦੇ ਨਾਲ ਮੇਰੀਆਂ ਇਹ ਵੀਡੀਓ ਜ਼ਰੂਰ ਸ਼ੇਅਰ ਕਰਨੀਆਂ, ਉਹਨਾਂ ਨੂੰ ਜ਼ਿੰਦਗੀ ਦੀਆਂ ਸੱਚਾਈਆਂ ਜ਼ਰੂਰ ਸਮਝਾਉਣਾ ਤੇ ਆਪਣੇ ਬੱਚਿਆਂ ਦੇ ਬਰਥਡੇ ਤੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਪ੍ਰੋਗਰਾਮ ਆ ਉਹਦੇ ਤੇ ਇੱਕ ਦਰਖਤ ਜ਼ਰੂਰ ਲਾਇਆ ਕਰੋ। ਜ਼ਿੰਦਗੀ ਦਾ ਦਸਤੂਰ ਆ ਕਿ ਇੱਥੋਂ ਸਾਰਿਆਂ ਨੇ ਜਾਣਾ, ਕੋਈ ਵੀ ਜ਼ਿੰਦਗੀ ਦੇ ਵਿੱਚ ਇੱਥੇ ਜਦੋਂ ਆਇਆ ਤਾਂ ਉਹਨੇ ਜਾਣਾ, ਤੈਅ ਆ ਉਹਨਾਂ ਦਾ ਜ਼ਿੰਦਗੀ ਤੋਂ ਜਾਣਾ। ਇਸ ਕਰਕੇ ਮੈਨੂੰ ਲੱਗਦਾ ਜਦੋਂ ਆਪਣੇ ਘਰ ਦੇ ਵਿੱਚ ਕਿਸੇ ਦੀ ਮੌਤ ਵੀ ਹੋ ਜਾਂਦੀ ਹੈ ਤਾਂ ਵੀ ਆਪਾਂ ਨੂੰ ਇੱਕ ਦਰਖਤ ਜ਼ਰੂਰ ਲਾ ਲੈਣਾ ਚਾਹੀਦਾ, ਜਿਹਦੇ ਨਾਲ ਕਿ ਆਪਣੀਆਂ ਯਾਦਾਂ ਵੀ ਬਣੀਆਂ ਰਹਿੰਦੀਆਂ ਨੇ ਤੇ ਆਉਣ ਵਾਲੀ ਜ਼ਿੰਦਗੀ ਦੇ ਲਈ ਜਿਹੜੇ ਸਾਹ ਨੇ ਉਹ ਵੀ ਸੌਖੇ ਹੋ ਜਾਂਦੇ ਆ। ਇੰਨਾ ਕਹਿੰਦੀ ਹੋਈ ਮੈਂ ਆਪਣੀਆਂ ਦੋਨਾਂ ਵੀਡੀਓ ਦਾ ਇੱਥੇ ਐਂਡ ਕਰਦੀ ਹਾਂ। ਮਿਲਾਂਗੇ ਆਪਾਂ ਤੁਹਾਨੂੰ ਆਪਣੇ ਨਵੇਂ ਬਲੌਗ ਨਾਲ, ਨਵੀਆਂ ਵੀਡੀਓ ਦੇ ਨਾਲ। Dhanaula couple vlog channel ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਇੰਨਾ ਪਿਆਰ ਤੇ ਸਪੋਰਟ ਸਾਨੂੰ ਮਿਲਦੀ ਆ। ਆਪਣਾ ਪਿਆਰ ਤੇ ਸਪੋਰਟ ਸਾਡੇ ਨਾਲ ਇਸੇ ਤਰ੍ਹਾਂ ਬਣਾਈ ਰੱਖਣਾ ਤਾਂ ਕਿ ਅਸੀਂ ਆਪਣੇ ਚੈਨਲ ਨੂੰ ਅੱਗੇ ਲਿਜਾ ਸਕੀਏ। Thank you ਜੀ, ਧੰਨਵਾਦ ਸਾਰਿਆਂ ਦਾ। ਤੇ ਸਾਡੇ ਬਲੌਗ, ਸਾਡੀਆਂ ਵੀਡੀਓ ਫੈਮਿਲੀ ਵਾਲੀਆਂ ਹੁੰਦੀਆਂ ਨੇ, ਇਹਨਾਂ ਨੂੰ ਜ਼ਰੂਰ ਦੇਖਣਾ ਤੇ ਇਹਨਾਂ ਦੇ ਨੀਚੇ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ। ਪਲੀਜ਼ ਕਮੈਂਟਾਂ ਦੇ ਵਿੱਚ ਦੱਸਿਓ ਕਿੰਨੀ ਕੁ ਤੁਹਾਨੂੰ ਸੱਚਾਈ ਲੱਗੀ ਇਹ ਗੱਲਾਂ ਦੇ ਵਿੱਚ, ਕਿੱਥੇ ਤੁਹਾਨੂੰ ਸਾਡੀ ਕਿਸੇ ਗੱਲ ਦੇ ਵਿੱਚ ਕੋਈ ਗਲਤੀ ਲੱਗੀ ਆ। ਅਸੀਂ ਆਪਣੀਆਂ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਬਲੌਗ ਤੇ ਇੱਕ ਨਵੀਂ ਵੀਡੀਓ ਨਾਲ। ਆਪਣਾ ਸਾਰਿਆਂ ਨੇ ਖਿਆਲ ਰੱਖਣਾ, ਸਾਰਿਆਂ ਦੇ ਪਰਿਵਾਰਾਂ ਵਿੱਚ ਤੰਦਰੁਸਤੀਆਂ ਰਹਿਣ, ਆਪਣੇ ਪਰਿਵਾਰ ਨੂੰ ਟਾਈਮ ਦਿਆ ਕਰੋ ਜੀ। ਧੰਨਵਾਦ ਸਾਰਿਆਂ ਦਾ।